ਮੈਂ ਤਸਵੀਰ ਸਿੰਘ, ਸਾਬਕਾ ਸੈਨਿਕ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ, ਐਕਸ ਮੈਨ। ਸਾਡੇ ਪਿੰਡ ਦੇ ਵਿੱਚ ਰਾਤੀ ਇੱਕ ਵੱਜ ਕੇ ਪੰਦਰਾਂ ਮਿੰਟ ਦੇ ਉੱਤੇ ਆਪਣਾ ਜਿਹੜਾ ਕੋਈ ਆਇਆ ਪ੍ਰ- ਪ੍ਰਸ਼ਾਸਨ ਦਾ ਕੋਈ ਗੋਲਾ ਜਿਹੜਾ ਉੱਤੋਂ ਦੀ ਲੰਘਿਆ ਤੇ ਉਹਦੇ ਨਾਲ ਇਹ ਜ਼ਮੀਨੀ ਆਣ ਕੇ ਡਿੱਗਾ। ਪਿੰਡ ਦੇ ਵਿੱਚ ਕਿਤੇ ਕੈਂਕਰਾਂ ਡਿੱਗੀਆਂ, ਕਿਤੇ ਕੁਛ ਡਿੱਗਾ ਤੇ ਉਹਦੇ ਨਾਲ ਇਹ ਆ ਵੀ ਪਿੰਡ ਦੇ ਵਿੱਚ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਪਿੰਡ ਠੀਕ ਠਾਕ ਆ। ਤੇ ਇਹ ਇੱਥੇ ਹੀ ਆਣ ਕੇ ਬਾਕੀ ਪ੍ਰਸ਼ਾਸਨ ਨੂੰ ਖਬਰ ਦਿੱਤੀ ਆ, ਪ੍ਰਸ਼ਾਸਨ ਉਹਨੂੰ ਆਣ ਕੇ ਲੈ ਗਿਆ, ਕਿਉਂਕਿ ਅਸੀਂ ਵੀ ਹੁਣ ਬਾਰਾਂ ਤੇਰਾਂ ਸਾਲ ਪੈਨਸ਼ਨ ਆਇਆਂ ਨੂੰ ਹੋ ਗਏ ਆ ਤੇ ਸਾਡੇ ਵਾਲੇ ਕੋਈ ਨਹੀਂ ਲੱਗਦਾ ਮਝੈਲ ਦੀ ਵੀ ਮਝੈਲ ਜਾਂ ਕੁਛ ਹੀ ਆ। ਤੇ ਇਹ ਬਾਕੀ ਪਿੰਡ ਠੀਕ ਠਾਕ ਆ ਸਭ।
ਕਿੰਨੇ ਕੁ ਵਜੇ ਤੁਸੀਂ ਰਾਤੀ ਧਮਾਕੇ ਦੀ ਆਵਾਜ਼ ਸੁਣੀ?
ਤਕਰੀਬਨ ਇੱਕ ਵੱਜ ਕੇ ਪੰਜ ਜਾਂ ਦਸ ਮਿੰਟ ਦੀ ਗੱਲ ਆ।
ਕਿੰਨੇ ਕੁ ਧਮਾਕੇ ਹੋਏ ਆ?
ਧਮਾਕੇ ਤਿੰਨ ਚਾਰ ਧਮਾਕੇ ਹੋਏ ਆ।
ਤੇ ਹੋਰ ਵੀ ਆਸ-ਪਾਸ ਪਿੰਡਾਂ ਡਿੱਗੇ ਕਿਤੇ?
ਪਤਾ ਨਹੀਂ, ਪਿੰਡਾਂ ਦੇ ਦੂਸਰੇ ਪਿੰਡ ਦਾ ਨਹੀਂ ਆਪਾਂ ਨੂੰ ਪਤਾ, ਆਪਣੇ ਪਿੰਡ ਪਤਾ ਲੱਗਾ। ਪ੍ਰਸ਼ਾਸਨ ਨੂੰ ਖਬਰ ਕੀਤੀ ਤੇ ਪ੍ਰਸ਼ਾਸਨ ਉਹਨੂੰ ਆਣ ਕੇ ਲੈ ਗਿਆ।
ਜਾਨੀ ਮਾਲੀ ਨੁਕਸਾਨ ਤੇ ਨਹੀਂ ਕੋਈ ਜੀ?
ਨਹੀਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਵੀਰ ਸਿੰਘ ਅਕਾਲੀ, ਸ੍ਰੀ ਅੰਮ੍ਰਿਤਸਰ ਜੇਠੂਵਾਲ ਤੋਂ ਜੀ।
ਅੱਛਾ, ਕੀ ਹੋਇਆ ਕੀ ਇੱਥੇ ਜੀ?
ਇਹ ਰਾਤੀ ਦੱਸਣ ਮੁਤਾਬਕ ਪਿੰਡ ਵਾਲਿਆਂ ਦੇ ਇੱਕ ਵੱਜ ਕੇ ਤੇ ਪੰਜ ਮਿੰਟ ਤੇ ਚਾਰ ਤੋਂ ਪੰਜ ਜਿਹੜੇ ਹੋਏ ਨੇ ਧਮਾਕੇ ਅਸਮਾਨ ਦੇ ਵਿੱਚ ਹੀ ਹੋਏ ਨੇ, ਤੇ ਇੱਕ ਜਿਹੜੀ ਆ ਆਹ ਜਿਹੜਾ ਰਾਕਟ, ਜਿਹੜਾ ਮਿਜ਼ਾਈਲ ਆ, ਉਹ ਇੱਥੇ ਪਿੰਡ ਦੇ ਵਿੱਚ ਪੈਲੀਆਂ ਦੇ ਵਿੱਚ ਡਿੱਗੀ ਹੈ ਜੀ।
ਹੂੰ, ਕਿੰਨਾ ਕੁ ਸਾਈਜ਼ ਸੀ ਇਹਦਾ?
ਸਾਈਜ਼ ਉਹਦਾ ਹੈਗਾ ਵਾ ਸਾਢੇ ਛੇ ਸੱਤ ਫੁੱਟ ਦੇ ਕਰੀਬ
ਸਾਢੇ ਛੇ। ਤਾਂ ਹੁਣ ਉਹ ਮਿਜ਼ਾਈਲ ਕਿੱਥੇ ਆ? ਪੁਲਿਸ ਆ ਗਈ ਸੀ ਮੌਕੇ?
ਮਿਜ਼ਾਈਲ। ਹਾਂਜੀ, ਅੱਠ ਕੁ ਵਜੇ ਨਾਲ ਪੁਲਿਸ ਆਈ ਸੀ ਤੇ ਪੁਲਿਸ ਉਹ ਲੈ ਕੇ ਚਲੇ ਗਈ ਆ। ਕੁਝ ਜਿਹੜੇ ਟੁਕੜੇ ਨੇ, ਜਿਹੜੇ ਇਸ ਤਰ੍ਹਾਂ ਬਲਾਸਟ ਹੋਏ ਨੇ, ਉਹ ਫਿਰ ਪਿੰਡਾਂ ਦੇ ਵਿੱਚ ਥਾਵਾਂ ਥਾਵਾਂ ਦੇ ਉੱਤੇ ਟੁਕੜੇ ਡਿੱਗੇ ਨੇ।
ਹਾਂ ਹਾਂ।
ਹੁਣ ਰੱਬ ਜਾਣੇ ਕਿੰਨਾ ਕਿੰਨਾ ਦੇ ਘਰ ਡਿੱਗੇ ਨੇ।
ਅੱਛਾ, ਕਿੰਨਾ ਕੁ ਨੁਕਸਾਨ ਕੋਈ ਹੋਇਆ ਇਹਦੇ ਵਿੱਚ?
ਨਹੀਂ ਨਹੀਂ, ਨੁਕਸਾਨ ਐਕਚੁਅਲੀ ਨਾ ਉਹ ਜਿਹੜੀ ਮਿਜ਼ਾਈਲ ਹੈ ਉਹ ਉੱਪਰ ਹੀ ਚੱਲ ਗਈ, ਹਵਾ ਦੇ ਵਿੱਚ ਹੀ ਚੱਲੀ ਆ। ਜੇ ਹਾਂ ਜੇ ਰੱਬ ਨਾ ਕਰੇ ਜੇ ਕਿਤੇ ਧਰਤੀ ਤੇ ਚੱਲਦੀ ਫਿਰ ਨੁਕਸਾਨ ਜ਼ਿਆਦਾ ਹੋਣਾ ਸੀ। ਇਸ ਟਾਈਮ ਸਿਰਫ ਛੋਟਾ ਜਿਹਾ ਇੱਕ ਟੋਆ ਹੀ ਪਿਆ ਵਾ, ਇਸ ਕਰਕੇ ਨੁਕਸਾਨ ਦਾ ਬਚਾ ਹੀ ਰਿਹਾ ਵਾ।
ਤੁਹਾਡੇ ਪਿੰਡ ਦੇ ਵਿੱਚ ਕੋਈ ਦਹਿਸ਼ਤ ਦਾ ਮਾਹੌਲ ਤੇ ਨਹੀਂ?
ਪਿੰਡ ਵਾਲੇ ਤੁਹਾਡੇ ਸਾਹਮਣੇ ਹੀ ਹੈ ਜੀ। ਪਿੰਡ ਵਾਲੇ ਵੇਖੋ ਹੁਣ ਕਿਵੇਂ ਆ ਰਹੇ ਨੇ ਬਾਰ-ਬਾਰ ਦੇਖਣ। ਦਹਿਸ਼ਤ ਤਾਂ ਹੁੰਦੀ ਹੈ, ਡ- ਇੱਕ ਡਰ ਜਿਹੜਾ ਹੁੰਦਾ ਵਾ ਜੰਗ ਦਾ, ਉਹ ਤਾਂ ਹੁੰਦਾ ਹੀ ਹੁੰਦਾ ਵਾ। ਲੋਕੀ ਤਾਂ ਬੜਾ ਰੌਲਾ ਪਾਉਂਦੇ ਨੇ ਜੰਗ ਲੱਗੇ ਜੰਗ ਲੱਗੇ, ਪਰ ਜਿਨ੍ਹਾਂ ਤੇ ਬੀਤੀ ਹੁੰਦੀ ਹੈ ਨਾ, ਜੰਗ ਦਾ ਅਸਰ ਹੋਇਆ ਹੁੰਦਾ ਵਾ, ਉਹਨਾਂ ਨੂੰ ਪਤਾ ਹੁੰਦਾ ਵਾ। ਦਹਿਸ਼ਤ ਤਾਂ ਹੈ ਹੀ ਹੈ ਜੀ ਬਿਲਕੁਲ।
ਕੀ ਨਾਂ ਜੀ ਤੁਹਾਡਾ?
ਮੈਂ ਜੀ ਕੁਲਬੀਰ ਸਿੰਘ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਅ, ਬਲਾਕ ਅਟਾਰੀ।
ਹਾਂਜੀ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਜੇਠੂਵਾਲ ਜੀ।
ਹਾਂਜੀ, ਕੀ ਹੋਇਆ ਤੁਹਾਡੇ ਪਿੰਡ ਰਾਤੀ?
ਇਹ ਰਾਤ ਇੱਕ ਸਵਾ ਇੱਕ ਵਜੇ ਦੇ ਤਕਰੀਬਨ ਰਾਤ ਕਾਫੀ ਦੋ ਤਿੰਨ ਵਾਰੀ ਜਿਹੜਾ ਧਮਾਕਾ ਹੋਇਆ, ਬੜਾ ਜ਼ਬਰਦਸਤ ਧਮਾਕਾ ਹੋਇਆ। ਉਹਦੇ ਵਿੱਚ ਜਦੋਂ ਧਮਾਕਾ ਹੋਇਆ ਤੇ ਪਿੰਡ ਵਾਸੀ ਆਣ ਕੇ ਇੱਥੇ ਜਦੋਂ ਜ਼ਮੀਨ ਜੇਠੂਵਾਲ ਦੀ ਜ਼ਮੀਨ 'ਚ ਪਹੁੰਚੇ, ਇੱਥੇ ਕਾਫੀ ਛੇ ਸੱਤ ਲੰਮੀ ਜਿਹੜੀ ਮਝੈਲ ਆ ਉਹ ਇੱਥੇ ਡਿੱਗੀ ਸੀ। ਉਹਦੇ ਨਾਲ ਨਾਲ ਜਿਹੜੇ ਪਿੰਡ ਦੇ ਵਿੱਚ ਪਿੰਡ ਵਾਸੀਆਂ ਦੇ ਘਰਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਜਿਹੜੇ ਟੁਕੜੇ ਮਝੈਲ ਦੇ ਉਹ ਪਾਏ ਗਏ ਆ। ਅਸੀਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਐਡੀ ਵੱਡੀ ਮਝੈਲ ਇੱਥੇ ਗਿਰੀ ਆ ਜਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਇਹਦੇ ਛੋਟੇ ਛੋਟੇ ਟੁਕੜੇ ਕਾਫੀ ਜਿਹੜੇ ਤਿੱਖੇ ਟੁਕੜੇ ਆ। ਅਸੀਂ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਜਿਹੜਾ ਪਿੰਡ ਵਾਸੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਇਹਦੇ ਨਾਲ ਨਾਲ ਅਸੀਂ ਇਹ ਸਰਕਾਰ ਨੂੰ ਵੀ ਥੋੜਾ ਕਹਿਣਾ ਚਾਹੁੰਦੇ ਹਾਂ ਵੀ ਅੱਜ ਆਪਾਂ ਉੱਥੇ ਅੰਮ੍ਰਿਤਸਰ ਦੇ ਵਿੱਚ ਏਅਰਪੋਰਟ ਦੇ ਉੱਤੇ ਰਿਹਰਸਲ ਚੱਲ ਰਹੀ ਹੈ ਵੀ ਸਮਝਾਉਣ ਨੂੰ, ਕੱਲ ਨੂੰ ਪਾਕਿਸਤਾਨ ਦੇ ਤੇ ਹਮਲਾ ਕਰਦਾ ਭਾਰਤ ਤੇ, ਉਹਦੇ ਵਿੱਚ ਆਪਣਾ ਬਚਾਅ ਕਿੱਦਾਂ ਕਰਨਾ। ਪਰ ਇਹ ਜਿਹੜੀ ਮਝੈਲ ਹੈ, ਇਹਦੇ ਬਾਰੇ ਆਪਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਵੀ ਇਹ ਮਝੈਲ ਕਿੱਥੋਂ ਦਾਗੀ ਗਈ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਅੰਮ੍ਰਿਤਸਰ ਤੇ ਜਿੰਨੀਆਂ ਵੀ ਇਹ ਆਪਣੀਆਂ ਫੌਜ ਦੀਆਂ ਏਜੰਸੀਆਂ ਵਾ ਜਾਂ ਇਹਨਾਂ ਦੇ ਅਦਾਰੇ ਆ, ਵੀ ਇਹਦੀ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਤੋਂ ਜਲਦੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਮਝੈਲ ਕਿੱਧਰੋਂ ਆਈ ਆ, ਕਿਹਦੇ ਵੱਲੋਂ ਦਾਗੀ ਗਈ ਆ। ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਵੀ ਆਪਾਂ ਇੱਕ ਰਿਹਰਸਲਾਂ ਤੇ ਨਾ ਰਹੀਏ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋ ਜੇ। ਇੱਕ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਚਾਹੇ ਫੋਰੈਂਸਿਕ ਟੀਮਾਂ ਆਪਣੇ ਫੌਜਦਾਰੀ ਦੀਆਂ ਵਾ, ਚਾਹੇ ਪੁਲਿਸ ਪ੍ਰਸ਼ਾਸਨ ਦੀਆਂ ਵਾ, ਉਹ ਇੱਥੇ ਆਣ ਕੇ ਇਹਦੀ ਜਾਂਚ ਕੀਤੀ ਜਾਵੇ। ਕੱਲ ਤੋਂ ਕੋਈ ਕਿਸੇ ਵੱਡਾ ਉਹ ਪੰਜਾਬ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ।
ਕੋਈ ਕੀ ਕਹਿਣਾ ਚਾਹੁੰਦੇ?
ਨਾਮ ਸਰ ਹਰਚੰਦ ਸਿੰਘ, ਪਿੰਡ ਮਹਾਵਾ, ਜ਼ਿਲ੍ਹਾ ਅੰਮ੍ਰਿਤਸਰ। ਸਰਜੀਕਲ ਸਟ੍ਰਾਈਕ ਸਰ, ਜਦੋਂ ਉਹ ਆਪਣਾ ਅਹ, ਹੈਗਾ ਸੀ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਉਹਦੇ ਵਿੱਚ ਆਪਣੇ ਅਠਾਈ ਜਾਣੇ ਜਿਹੜੇ ਨਿਰਦੋਸ਼ ਮਾਰੇ ਗਏ ਸੀ। ਉਹਦੇ ਵਿੱਚ ਨਾ ਤੇ ਹੁਣ ਪਾਕਿਸਤਾਨ ਉਸ ਚੀਜ਼ ਨੂੰ ਮੰਨ ਰਿਹਾ, ਨਾ ਗਲਤੀ ਮੰਨਦੇ ਆ ਤੇ ਨਾ ਉਸ ਚੀਜ਼ ਨੂੰ ਇਹ ਉਸ ਤਰ੍ਹਾਂ ਹੀ ਮੰਨਦੇ ਆ। ਫਿਰ ਉਸ ਹਿਸਾਬ ਨਾਲ ਚਲੋ ਪ੍ਰਧਾਨ ਮੰਤਰੀ ਨੇ ਜਵਾਬ ਦਿੱਤਾ ਬਹੁਤ ਵਧੀਆ, ਫਿਰ ਉਹ ਇਸੇ ਹਿਸਾਬ ਨਾਲ ਹੀ ਫਿਰ ਉਹ ਸੂਤਰ ਆਉਣਗੇ ਜੀ।
ਕੀ ਤਿਆਰੀ ਕੀ ਹੈ ਤੁਹਾਡੀ?
ਸਾਡੀ ਸਰ ਆਰਮੀ ਦੇ ਚਲੋ ਆਪਣਾ ਸਾਰਾ ਪ੍ਰਬੰਧ ਕਰਦੀ ਹੁੰਦੀ ਹੈ, ਚਲੋ ਜੋ ਵੀ ਹੈ। ਹੁਣ ਜੋ ਸਾਨੂੰ ਕੋਈ ਇੱਥੇ ਵੈਸੇ ਅਜੇ ਉੱਠਣ ਦਾ ਜਾਂ ਕੋਈ ਇੱਥੋਂ ਜਾਣ ਦਾ ਨਿਰਦੇਸ਼ ਨਹੀਂ ਆਇਆ।
ਪਿੰਡ ਦਾ ਕਿਸ ਤਰ੍ਹਾਂ ਮਾਹੌਲ ਵੇਖ ਰਹੇ ਜਿਸ ਤਰ੍ਹਾਂ ਸਰਜੀਕਲ ਸਟ੍ਰਾਈਕ ਹੋਈ?
ਪਿੰਡ ਸਰ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਜਿਹੜੀਆਂ ਖਬਰਾਂ ਆ ਰਹੀਆਂ, ਫਿਰ ਉਸ ਹਿਸਾਬ ਨਾਲ ਚਲੋ ਬੱਚੇ ਜਾਂ ਔਰਤਾਂ ਉਹ ਸਹਿਮ ਦਾ ਮਾਹੌਲ ਹੈ, ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ। ਸਭ ਰਿਸ਼ਤੇਦਾਰਾਂ ਤੋਂ ਫੋਨ ਆ ਰਿਹਾ ਵੀ ਬਾਰਡਰ ਤੇ ਮਾਹੌਲ ਕਿਸ ਤਰ੍ਹਾਂ ਦਾ ਹੈ। ਬਾਕੀ ਸਾਨੂੰ ਅਜੇ ਉੱਠਣ ਦਾ ਜਾਂ ਇੱਥੋਂ ਪਿੱਛੇ ਜਾਣ ਦਾ ਕੋਈ ਨਿਰਦੇਸ਼ ਹਾਲੇ ਤੱਕ ਨਹੀਂ ਆਇਆ।
ਪਰ ਲੱਗਦਾ ਕਿ ਜਦੋਂ ਤੁਹਾਨੂੰ ਉਠਾਇਆ ਜਾਂਦਾ ਵਾ, ਭਰੇ ਘਰ ਛੱਡ ਕੇ ਜਾਣਾ ਪੈਂਦਾ, ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਨੁਕਸਾਨ ਤੇ ਸਰ ਹੈ ਹੀ ਹੈ, ਨੁਕਸਾਨ ਤੇ ਬਹੁਤ ਜ਼ਿਆਦਾ ਹੈ। ਮਤਲਬ ਪਿਛਲੇ ਵੀਹਾਂ ਸਾਲਾਂ ਦੇ ਵਿੱਚ ਚਾਰ ਵਾਰੀ ਅਸੀਂ ਉੱਠ ਚੁੱਕੇ ਹਾਂ ਇੱਥੋਂ। ਕਾਰਗਿਲ ਦੀ ਜੰਗ ਤੋਂ ਲੈ ਕੇ ਪੁਲਵਾਮਾ ਹਮਲੇ ਤੋਂ ਲੈ ਕੇ ਜਿਹੜੇ ਜਿੰਨੇ ਵੀ ਹੋਏ ਆ, ਚਾਰ ਵਾਰੀ ਇੱਥੋਂ ਉੱਠੇ ਆ। ਨੁਕਸਾਨ ਵੀ ਹੋਇਆ, ਲੋਕਾਂ ਦੀਆਂ ਮੌਤਾਂ ਵੀ ਐਕਸੀਡੈਂਟਾਂ 'ਚ ਹੋਈਆਂ, ਬਹੁਤ ਘਾਟੇ ਦਾ ਸਮਾਂ ਹੈ ਸਾਡੇ ਵਾਸਤੇ।
ਪੂਰਾ ਸਹਿਯੋਗ ਹੈ ਤੁਹਾਡਾ ਬੀਐਸਐਫ?
ਉਹ ਤੇ ਸਰ ਫਿਰ ਹੈ ਹੀ ਹੈ, ਜਦੋਂ ਮਤਲਬ ਲੋੜ ਪਊਗੀ ਉਹ ਤੇ ਅਸੀਂ ਨਾਲ ਹੀ ਆ ਉਹਨਾਂ ਦੇ। ਜੇ ਦੋ ਹਜ਼ਾਰ ਦੋ 'ਚ ਮਾਈਨ ਫੀਲਡਿੰਗ ਹੋਈ ਸੀ, ਉਦੋਂ ਵੀ ਜੋ ਟਰੈਕਟਰ ਟਰਾਲੀ, ਜੋ ਗੱਡੀ, ਜਿੱਥੋਂ ਤੱਕ ਵੀ ਲੋੜ ਪਈ ਸੀ ਆਰਮੀ ਨੂੰ, ਸਾਰੇ ਅਸੀਂ ਦਿੱਤੇ ਸੀ ਜੀ। ਸਾਡੇ ਇੱਥੇ ਪਿੰਡ ਦੇ ਵਿੱਚ ਧਮਾਕਾ ਹੋਇਆ ਸੀ, ਉਦੋਂ ਤਿੰਨ ਚਾਰ ਸਾਡੇ ਪਿੰਡ ਦੇ ਸਿਵਲ ਦੇ ਬੰਦੇ ਮਰ ਗਏ, ਪਰ ਲੋਕ ਫਿਰ ਵੀ ਖੜੇ ਆ ਨਾਲ ਤੇ ਜੇ ਲੋੜ ਪਊਗੀ।
ਪਿੰਡ ਵਾਲਿਆਂ ਦੀ ਪੂਰੀ ਤਿਆਰੀ ਹੈ?
ਬਿਲਕੁਲ ਜੀ ਬਿਲਕੁਲ, ਅਸੀਂ ਫਿਰ ਵੀ ਨਾਲ ਆ, ਜੇ ਲੋੜ ਪੈਂਦੀ ਆ ਤੇ ਨਾਲ ਜਾਵਾਂਗੇ।
ਮੇਰਾ ਨਾਮ ਸਾਹਿਬ ਸਿੰਘ ਹੈ, ਪਿੰਡ ਮੇਰਾ ਮਾਵਾ ਹੈ। ਇਹ ਘਰ ਹੀ ਮੇਰੇ ਲਾਗੇ ਰਿਹਾਇਸ਼ ਆ, ਮੈਂ ਤਾਰ ਕੇ ਲਾਗੇ ਹੀ ਰਹਿਣਾ।
ਕੀ ਤਿਆਰੀ ਹੈ ਜੀ?
ਹਾਂ।
ਸਰਜੀਕਲ।
ਸਟ੍ਰਾਈਕ ਹੋਈ?
ਇਹ ਤੇ ਚਲੋ ਮੇਨ ਚੀਜ਼ ਆ ਵੀ ਉਹਨਾਂ ਆਪਣੇ ਨਾਲ ਕੀਤੀ, ਆਪਾਂ ਉਹਨਾਂ ਨਾਲ ਕੀਤੀ।
ਹੂੰ
ਇਹੋ ਜਿਹੀਆਂ ਵਿੜੇ ਮਿੱਤੀਆਂ ਲੈਂਦੇ ਰਹਾਂਗੇ ਤੇ ਚੰਗੇ ਨਹੀਂ ਰਹਾਂਗੇ।
ਹੂੰ
ਇਹਦੇ 'ਚ ਇਹ ਆ ਕਿ ਕੋਈ ਵੀ ਗੱਲ ਹੈ, ਬੈਠ ਕੇ ਇਸ ਚੀਜ਼ ਦਾ ਹੱਲ ਕੱਢਣਾ ਚਾਹੀਦਾ, ਕਿਉਂਕਿ ਲੜਾਈ ਹੋਊਗੀ ਤੇ ਪੰਜਾਬ ਦਾ ਨੁਕਸਾਨ ਹੋਊਗਾ। ਪੰਜਾਬ ਅੱਗੇ ਹੀ ਬੜਾ ਘਾਟੇ ਦੇ ਵੱਲ ਜਾ ਰਿਹਾ ਵਾ। ਇਸ ਕਰਕੇ ਆਪਾਂ ਨੂੰ ਜਿਹੜੀ ਵੀ ਚੀਜ਼ ਦਾ ਮਸਲਾ ਹੱਲ ਆ ਕੋਈ ਵੀ ਹੈ, ਬੈਠ ਕੇ ਕੱਢਣਾ ਚਾਹੀਦਾ। ਬਾਕੀ ਖੂਨ ਖਰਾਬਾ ਕਰਨਾਗੇ ਉਹਨਾਂ 'ਚ ਤੇ ਫਿਰ ਆਪਣੇ 'ਚ ਕੀ ਫਰਕ ਰਹੂਗਾ? ਇਹ ਤਿਆਰੀ ਹੈ, ਠੀਕ ਹੈ, ਅਸੀਂ ਇੱਥੇ ਆਪਣੇ ਕਾਰੋਬਾਰ ਕੰਮ ਕਰਨ ਦੇ ਆ।
ਹੂੰ ਹੁਣ ਤੁਹਾ- ਤੁਹਾਡੀ ਕੀ ਤਿਆਰੀ ਹੈ ਜੀ?
ਬਾਕੀ ਬੀਐਸਐਫ ਦੇ ਸਾਡੇ ਲਾਗੇ ਆ, ਉਹਨਾਂ ਦਾ ਪੂਰਾ ਸਾਥ ਦਾਂਗੇ ਜੋ ਵੀ ਦੇਣ ਯੋਗ ਹੋਊਗਾ।
ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਸਰਜੀਕਲ ਸਟ੍ਰਾਈਕ ਕੀਤੀ, ਉਸ ਤੋਂ ਬਾਅਦ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਨਾਰਮਲ ਮਾਹੌਲ ਆ, ਕੋਈ ਗੱਲਬਾਤ ਨਹੀਂ ਹੈ।
ਰਜਿੰਦਰ ਸਿੰਘ ਮਾਵਾ।
ਕੀ ਮਾਹੌਲ ਹੈਗਾ ਜੀ ਇੱਥੋਂ ਦਾ?
ਮਾਹੌਲ ਬਿਲਕੁਲ ਸ਼ਾਂਤ ਆ, ਬਹੁਤ ਸੁਖੀ ਵਸ ਰਹੇ ਆ।
ਹੂੰ
ਗਾਂਹ ਵੀ ਕੋਈ ਪਤਾ ਨਹੀਂ, ਏਡੀ ਗੱਲ ਨਹੀਂ ਕੋਈ ਸਾਨੂੰ, ਬਹੁਤ ਸਹੀ ਹੈ ਵਸ ਰਹੇ ਆ, ਆਪਣਾ ਮਾਲ ਡੰਗਰ ਪੱਠਾ ਡੱਕਾ ਖੇਤੀਬਾੜੀ ਕਰਨ ਦੇ, ਕੋਈ ਸਾਨੂੰ ਕੋਈ ਏਡੀ ਪਰੇਸ਼ਾਨੀ ਨਹੀਂ ਹੈਗੀ।
ਦੇਖੀ ਕੋਈ ਜੰਗ ਜੰਗ ਦੇਖੀ ਕੋਈ? ਸਟ੍ਰਾਈਕ ਹੋਈ ਰਾਤ ਨੂੰ ਤਾਂ ਸਰਜੀਕਲ ਕੀ ਹਾਲਾਤ ਹੁੰਦੇ ਜੀ ਉਸ ਟਾਈਮ?
ਜੰਗਾਂ ਤੇ ਦੇਖੀਆਂ, ਜੰਗਾਂ ਦੋਨੋਂ ਦੇਖੀਆਂ ਹੈ। ਉਸ ਟਾਈਮ ਤੇ ਚੁੱਪ ਕੀਤੀ ਜੰਗ ਜਿਹੜੀ ਸੀ ਉਹ ਪੈਂਹਠ ਦੀ ਜਿਹੜੀ ਸੀ ਉਹ ਤੜਕੇ ਲੱਗ ਗਈ, ਤੇ ਜੋ ਚਾਰ ਆਪਣੀ ਇਕਹੱਤਰ ਦੀ ਹੈ ਉਹ ਸ਼ਾਮਾਂ ਨੂੰ ਪੰਜ ਵਜੇ ਲੱਗੀ ਆ, ਤੇ ਉਦੋਂ ਹੀ ਕੋਈ ਡਰ ਖਤਰਾ ਨਹੀਂ ਸੀ, ਉਦੋਂ ਕੋਈ ਦਸ ਬਾਰਾਂ ਸਾਲ ਦੇ ਹੈਗੇ ਸਾਂ।
ਹੂੰ ਕਹਿੰਦੇ ਸਰਹੱਦੀ ਲੋਕਾਂ ਨੂੰ ਬੜੀ ਮਾਰ ਪੈਂਦੀ ਹੈ ਜੀ।
ਮਾਰ ਤੇ ਫਿਰ ਇਹ ਆ ਵੀ ਜਦੋਂ ਘਰ ਛੱਡ ਕੇ ਜਾਣਾ ਪਏ ਮਾਰ ਤੇ ਪੈਂਦੀ ਆ। ਘਰ ਤੇ ਇੱਕ ਦਿਨ ਨਹੀਂ ਛੱਡਿਆ ਜਾਂਦਾ, ਜਾਂ ਮਹੀਨਿਆਂ ਨਾਲ ਜਾਂ ਸਾਲਾਂ ਨਾਲ ਘਰ ਘਰ ਛੱਡਣਾ ਪੜੇ ਤਾਂ ਫਿਰ ਤਾਂ ਮਾਰ ਪੜੀ ਪੜਤੀ ਹੈ।
ਜਿਹੜਾ ਰਾਤ ਨੂੰ ਪ੍ਰਧਾਨ ਮੰਤਰੀ ਨੇ ਸਰਜੀਕਲ ਸਟ੍ਰਾਈਕ ਕੀਤੀ ਗਈ, ਜਿਹੜਾ ਬਦਲਾ ਲੈ ਕੇ, ਕਿਸ ਤਰ੍ਹਾਂ ਵੇਖਦੇ ਹੋ?
ਉਹ ਬਦਲਾ ਫਿਰ ਠੀਕ ਆ, ਜੇ ਕੋਈ ਆਪਣੇ ਕੋਲ ਗਲਤ ਪ- ਕੋਈ ਠਾਉਂਦਾ ਆ ਤਾਂ ਉਹਨੂੰ ਜਵਾਬ ਤੇ ਦੇਣਾ ਹੀ ਚਾਹੀਦਾ ਵਾ, ਆਪਾਂ ਨੂੰ ਜਵਾਬ ਦੇਣਾ ਚਾਹੀਦਾ।
ਤਾਂ ਪਿੰਡ 'ਚ ਕੀ ਮਾਹੌਲ ਹੈ ਇਸ ਵੇਲੇ?
ਪ੍ਰਧਾਨ ਮੰਤਰੀ ਕੋ ਇਹੋ ਹੀ ਹੈ ਵੀ ਕੋਈ ਸਾਨੂੰ ਤਾਂ ਵੈਸੇ ਪ੍ਰਧਾਨ ਮੰਤਰੀ ਨੇ ਨਾ ਉਦੋਂ ਜਾਣ ਵਾਸਤੇ ਚੰਡੀਗੜ੍ਹ ਜਾਣ ਤਾਂ ਨਾ ਦਿੱਲੀ ਜਾਣ ਤਾਂ, ਅਸੀਂ ਸਰਕਾਰ ਦੇ ਨਾਲ ਹੀ ਹੈ।
ਹੂੰ ਅਹ ਪੂ- ਪੂਰਾ ਸਹਿਯੋਗ ਹੈ ਜੀ?
ਪੂਰਾ ਸੰਯੋਗ, ਰਾਤ ਰਾਤ ਦਿਨੇ ਕੋਈ ਫੌਜ ਮੰਗੇ ਜੋ ਸਾਡੇ ਕੋਲ ਸਾਥ ਪੂਰਾ ਦਾਂਗੇ, ਮਗਰ ਜਾਣ ਤੱਕ ਦਾ ਜਾਵਾਂਗੇ, ਕੋਈ ਬਾਤ ਨਹੀਂ ਐਸੀ। ਦੋਨੋਂ ਜੰਗਾਂ ਦੇਖੀਆਂ, ਉਦੋਂ ਤੇ ਹੌਲੇ ਹਾਂ, ਹੁਣ ਤੇ ਬਾਕੀ ਤਾਂ ਫਿਰ ਠੀਕ ਹੈ, ਹੁਣ ਤੇ ਫਿਰ ਹੁਣ ਤੇ ਸਭ ਕੁਝ ਦੇਖ ਲਿਆ।
ਹੁਣ ਤਾਂ ਮਜ਼ਬੂਤੀ ਆ।
ਪਬਲਿਕ ਨੂੰ ਵੀ ਇਹ ਚੰਡੀਗੜ੍ਹੋਂ ਟੀਮ ਆ ਰਹੀ ਆ, ਉਹਨਾਂ ਨੇ ਇਹਨੂੰ ਆਣ ਕੇ ਜੋ ਵੀ ਕਰਨਾ ਵਾ, ਤੇ ਸਾਰੇ ਜਾਓ ਇੱਥੋਂ।
ਯਾਰ ਆਈਡੀ।
ਇਹਦਾ ਡੇਢ ਕਿਲੋਮੀਟਰ ਦਾ ਏਰੀਆ ਜਿਹੜਾ ਉਹ ਖਾਲੀ ਕਰ ਦਿਓ ਸਾਰਾ। ਉਹਨਾਂ ਚਿਰ ਤੱਕ ਕੁਝ ਨਹੀਂ ਹੋਣਾ। ਤੁਸੀਂ ਖਾਲੀ ਕਰੋਗੇ ਏਰੀਆ ਸਾਰਾ ਤੇ ਫੇਰ ਹੀ ਇਹ ਜੋ ਹੋਣਾ ਹੋਣਾ ਵਾ। ਨਾਲੇ ਟੀਮ ਚੰਡੀਗੜ੍ਹੋਂ ਆ ਰਹੀ, ਮੇਰੀ ਬੇਨਤੀ ਆ ਵੀ ਤੁਸੀਂ ਪਲੀਜ਼ ਜਾਓ ਸਾਰੇ ਜਣੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਪਬਲਿਕ ਨੂੰ ਬੇਨਤੀ, ਜਾਓ ਸਾਰੇ ਜਣੇ ਪਲੀਜ਼।